ਹੈ ਉਹ ਮੁਸਲਮਾਨ ਹੈ, ਉਹ ਪੰਜ ਵਕਤ ਨਮਾਜ਼ਾਂ ਪੜ੍ਹਦਾ ਹੈ, ਹੈ ਉਹ ਕੁਰਾਨ ਸ਼ਰੀਫ ਦਾ ਪਾਠ ਵੀ ਕਰਦਾ ਹੈ, ਪਰ ਉਹ ਮੁਹੱਬਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਕਰਦਾ ਹੈ, ਉਹ ਪਿਆਰ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਕਰਦਾ ਹੈ, ਉਹ ਪ੍ਰੇਮ ਗੁਰੂ ਗ੍ਰੰਥ ਸਾਹਿਬ ਜੀ ਨਾਲ ਕਰਦਾ ਹੈ। ਬੜੀ ਅਥਾਹ ਸਰਦੇ ਅਥਾਹ ਦਰਜੇ ਦੀ ਸਰਧਾ ਹੈ ਉਹਦੇ ਮਨ ਦੇ ਵਿੱਚ। ਕਿਵੇਂ? ਇੱਕ ਦਿਨ ਉਹ ਕਹਿੰਦਾ ਹੈ ਕਿ ਜੇਕਰ ਮੰਨ ਲਓ ਔਰੰਗਜ਼ੇਬ, ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਨੰਦਪੁਰ ਖੋਇਆ, ਜਿਸ ਨੇ ਪਰਿਵਾਰ ਵਿਛੋੜਿਆ, ਜਿਸ ਨੇ ਉਸ ਦਾ ਸਾਰਾ ਸਰਬੰਸ ਸ਼ਹੀਦ ਕਰ ਦਿੱਤਾ, ਜੇ ਕਿਧਰੇ ਉਹ ਪਾਪੀ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆ ਕੇ ਰੋਣ ਲੱਗੇ, ਉਹਦਾ ਹਿਰਦਾ ਤੜਫਣ ਲੱਗੇ ਕਿ ਮੇਰੇ ਉੱਪਰ ਪਾਪਾਂ ਦਾ ਭਾਰ ਬਹੁਤ ਸਾਰਾ ਹੋ ਗਿਆ ਹੈ, ਗੁਨਾਹ ਮੈਂ ਬਹੁਤ ਸਾਰੇ ਕਰ ਦਿੱਤੇ ਨੇ, ਤੇ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਖਸ਼ ਲਓ, ਤਾਂ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਦੇ ਗੁਨਾਹ ਨੂੰ ਮਾਫ ਕਰ ਦੇਣਗੇ? ਇਹ ਸਵਾਲ ਖਵਾਜਾ ਦਿਲ ਮੁਹੰਮਦ ਸਾਹਿਬ ਦੇ ਮਨ ਵਿੱਚ ਪੈਦਾ ਹੋਇਆ। ਹੁਣ ਇਸ ਸਵਾਲ ਦਾ ਉੱਤਰ ਲੈਣ ਵਾਸਤੇ ਉਹ ਬੜੇ ਬੜੇ ਸੂਰਬੀਰਾਂ ਨੂੰ ਪੁੱਛਦਾ ਹੈ, ਜਿਹੜੇ ਯੋਧੇ ਨੇ ਮੈਦਾਨੇ ਜੰਗ ਦੇ, ਉਹਨਾਂ ਨੂੰ ਜਾ ਕੇ ਪੁੱਛਦਾ ਹੈ, ਜੇ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ਰੋਵੇ, ਬਿਲਖੇ, ਤੜਫੇ ਕਿ ਮੇਰੇ ਗੁਨਾਹ ਨੂੰ ਮਾਫ ਕਰ ਦਿਓ, ਤਾਂ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਫ ਕਰ ਦੇਣਗੇ? ਤਾਂ ਸੂਰਬੀਰ ਕਹਿੰਦੇ ਨੇ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਦੇ ਟੁਕੜੇ ਟੁਕੜੇ ਕਰ ਦੇਣਗੇ। ਫਿਰ ਉਹ ਬੜੇ ਬੜੇ ਦਾਰਸ਼ਨਿਕ ਫਿਲਾਸਫਰਾਂ ਦੇ ਕੋਲ ਜਾਂਦਾ ਹੈ, ਬੜੇ ਬੜੇ ਪੜ੍ਹਿਆਂ ਲਿਖਿਆਂ ਦੇ ਕੋਲ, ਵਿਦਵਾਨਾਂ ਦੇ ਕੋਲ ਜਾਂਦਾ ਹੈ। ਉਹਨਾਂ ਵਿਦਵਾਨਾਂ ਦੇ ਸਾਹਮਣੇ ਵੀ ਇਹ ਸਵਾਲ ਰੱਖਦਾ ਹੈ ਕਿ ਦੱਸੋ, ਜੇ ਔਰੰਗਜ਼ੇਬ ਆਪਣੇ ਗੁਨਾਹਾਂ ਨੂੰ ਮਾਫ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਵੇ ਤਾਂ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਦੇ ਗੁਨਾਹ ਮਾਫ ਕਰ ਦੇਣਗੇ? ਉਹ ਵੀ ਕਹਿੰਦੇ ਨੇ ਨਹੀਂ ਮਾਫ ਕਰਨਗੇ। ਜਿਤਨਾ ਜ਼ੁਲਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਔਰੰਗਜ਼ੇਬ ਨੇ ਕੀਤਾ ਹੈ, ਗੁਰੂ ਉਸ ਨੂੰ ਕਦੇ ਨਹੀਂ ਬਖਸ਼ਣਗੇ। ਬਹੁਤ ਵੱਡਾ ਗੁਨਾਹ। ਇਹ ਗੱਲਾਂ ਕਹਿਣੀਆਂ ਸੌਖੀਆਂ ਨੇ ਕਿ ਚਾਰੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋ ਜਾਣਾ, ਪਰ ਜਦੋਂ ਕਿਸੇ ਦੇ ਉੱਪਰ ਕੋਈ ਗੱਲ ਇਹੋ ਜਿਹੀ ਹੋ ਗੁਜ਼ਰਦੀ ਏ, ਉਹ ਰੋਂਦਾ ਏ, ਉਹ ਬਿਰਲਾਪ ਕਰਦਾ ਏ, ਉਹ ਤੜਫਦਾ ਏ ਉਸਦਾ ਹਿਰਦਾ। ਪਰ ਕਮਾਲ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹਿਰਦਾ, ਜੋ ਕਦੇ ਵੀ ਉਹਨਾਂ ਨੇ ਆਪਣੇ ਰੱਬ ਨੂੰ ਗਿਲਾ ਤੇ ਉਲਾਮਾ ਨਹੀਂ ਦਿੱਤਾ। ਕਦੇ ਵਾਹਿਗੁਰੂ ਨੂੰ ਉਲਾਹਨੂ ਮੈਂ ਕਾਹੂ ਨਾ ਦਿਓ, ਮਨ ਮੇਠ ਤੁਹਾਰੋ ਕੀਓ, ਕਦੇ ਵੀ ਉਲਾਮਾ ਨਹੀਂ, ਹਰ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਪਾਤਸ਼ਾਹ ਜੀ ਦੇ ਆਪਣੇ ਬਚਨ ਹਨ ਜ਼ਫਰਨਾਮਾ ਵਿੱਚ, ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ।
ਹੇ ਵਾਹਿਗੁਰੂ, ਤੂੰ ਬੜਾ ਰਹੀਮ ਹੈ, ਤੂੰ ਬੜਾ ਕਿਰਪਾਲੂ ਹੈ, ਤੂੰ ਦਿਆਲੂ ਹੈ, ਤੂੰ ਸਾਡਾ ਸਾਰਿਆਂ ਦੀ ਸਾਰ ਸੰਭਾਲ ਕਰਦਾ ਹੈ। ਇਸ ਤਰ੍ਹਾਂ ਆਪਣੇ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਦੇ ਹਨ। ਤੋ ਸਾਧ ਸੰਗਤ ਜੀ, ਖਵਾਜਾ ਦਿਲ ਮੁਹੰਮਦ ਸਾਹਿਬ ਦਾ ਇਹ ਸਵਾਲ ਹੈ। ਉਸ ਨੂੰ ਜਿਹੜਾ ਵੀ ਕੋਈ ਵਿਦਵਾਨ ਨਜ਼ਰ ਆਉਂਦਾ ਹੈ, ਦਾਰਸ਼ਨਿਕ ਨਜ਼ਰ ਆਉਂਦਾ ਹੈ, ਉਸ ਨੂੰ ਪੁੱਛ ਬੈਠਦਾ ਹੈ, ਜੇ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਚਲਾ ਜਾਵੇ ਤਾਂ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਦੇ ਗੁਨਾਹ ਮਾਫ ਕਰ ਦੇਣਗੇ? ਪਰ ਉਹ ਸਾਰੇ ਨਾਂਹ ਵਿੱਚ ਜਵਾਬ ਦਿੰਦੇ ਨੇ। ਅਖੀਰ ਇੱਕ ਦਿਨ ਅਰਦਾਸ ਕਰਦਾ ਹੈ ਖਵਾਜਾ ਦਿਲ ਮੁਹੰਮਦ ਕਿ ਹੇ ਗੁਰੂ ਕਲਗੀਧਰ ਪਾਤਸ਼ਾਹ ਜੀ, ਮੈਨੂੰ ਕਿਧਰੇ ਕੋਈ ਜਵਾਬ ਨਹੀਂ ਮਿਲਿਆ, ਮੈਨੂੰ ਕਿਧਰੇ ਕੋਈ ਸੰਤੁਸ਼ਟੀ ਵਾਲਾ ਉੱਤਰ ਨਹੀਂ ਮਿਲਿਆ ਹੈ, ਮੇਰਾ ਸੰਸਾ ਬਰਕਰਾਰ ਹੈ, ਮੇਰੇ ਸੰਸੇ ਨੂੰ ਆਪ ਦੂਰ ਕਰੋ। ਮੈਨੂੰ ਦੱਸੋ, ਜੇ ਔਰੰਗਜ਼ੇਬ ਤੁਹਾਡੇ ਕੋਲ ਆ ਜਾਵੇ ਤਾਂ ਕੀ ਔਰੰਗਜ਼ੇਬ ਦੇ ਗੁਨਾਹ ਨੂੰ ਤੁਸੀਂ ਮਾਫ ਕਰ ਦੋਗੇ? ਤੁਹਾਡਾ ਹਿਰਦਾ ਇਤਨਾ ਨਿਰਵੈਰ ਹੈ ਜੋ ਇਤਨੇ ਵੱਡੇ ਦੁਸ਼ਮਣ ਨੂੰ ਵੀ ਤੁਸੀਂ ਮਾਫ ਕਰ ਸਕਦੇ ਹੋ? ਕੀ ਐਸਾ ਹੋ ਸਕਦਾ ਹੈ? ਤਾਂ ਸਤਿਗੁਰ ਸੱਚੇ ਪਾਤਸ਼ਾਹ, ਅੱਜ ਮੈਨੂੰ ਤੁਸੀਂ ਆਪ ਉੱਤਰ ਦਿਓ, ਮੈਂ ਥੱਕ ਗਿਆ, ਮੈਨੂੰ ਕਿਧਰੇ ਵੀ ਉੱਤਰ ਨਹੀਂ ਮਿਲਿਆ। ਇਹ ਅਰਦਾਸ ਕਰਕੇ ਜਦੋਂ ਸੌਂ ਗਿਆ ਤਾਂ ਫਿਰ ਕੀ ਦੇਖਦਾ ਹੈ, ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਉਂਦਾ ਹੈ। ਔਰੰਗਜ਼ੇਬ ਕਹਿੰਦਾ ਹੈ ਕਿ ਹੇ ਖਵਾਜਾ ਦਿਲ ਮੁਹੰਮਦ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬਹੁਤ ਪਿਆਰ ਕਰਦਾ ਹੈ, ਮੁਹੱਬਤ ਕਰਦਾ ਹੈ, ਤੇ ਮੇਰੀ ਥੋੜ੍ਹੀ ਜਿਹੀ ਸਿਫਾਰਿਸ਼ ਕਰ ਦੇ ਕਿ ਮੇਰੇ ਗੁਨਾਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਆਫ ਕਰ ਦੇਣ, ਤੇ ਮੈਂ ਪਛਤਾ ਰਿਹਾ ਹਾਂ, ਮੈਂ ਰੋ ਰਿਹਾ ਹਾਂ, ਮੈਂ ਬੜੇ ਗੁਨਾਹ ਕੀਤੇ ਨੇ, ਮੈਂ ਬੜੇ ਪਾਪ ਕੀਤੇ ਨੇ। ਤਾਂ ਉਸਨੇ ਕਿਹਾ, ਚਲੋ ਭਾਈ, ਮੈਂ ਤੇਰੇ ਨਾਲ ਚੱਲਦਾ। ਜਦੋਂ ਗਏ, ਸੁਪਨੇ ਵਿੱਚ ਕੀ ਦੇਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ ਹੈ, ਗੁਰੂ ਕਲਗੀਧਰ ਪਾਤਸ਼ਾਹ ਉੱਚੇ ਸਿੰਘਾਸਨ ਤੇ ਬੈਠੇ ਨੇ ਤੇ ਆਸ-ਪਾਸ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਬੈਠੀਆਂ ਨੇ, ਤੇ ਔਰੰਗਜ਼ੇਬ ਤੇ ਮੈਂ, ਖਵਾਜਾ ਦਿਲ ਮੁਹੰਮਦ ਕਹਿੰਦਾ, ਉੱਥੇ ਗਏ ਤੇ ਔਰੰਗਜ਼ੇਬ ਕੋਲੋਂ ਬੋਲਿਆ ਕੁਛ ਨਹੀਂ ਗਿਆ ਤੇ ਉਹ ਰੋਣ ਲੱਗ ਪਿਆ। ਰੋਂਦਿਆਂ ਰੋਂਦਿਆਂ ਫਿਰ ਉਹ ਲੜਖੜਾਂਦੀ ਜ਼ਬਾਨ ਨਾਲ, ਤੁਤਲਾਂਦੀ ਹੋਈ ਜ਼ਬਾਨ ਨਾਲ ਬੋਲਦਾ ਏ, ਪਾਤਸ਼ਾਹ, ਮੈਂ ਬੜੇ ਗੁਨਾਹ ਕੀਤੇ ਨੇ, ਮੈਨੂੰ ਮਾਫ ਕਰ ਦਿਓ, ਮੇਰੇ ਗੁਨਾਹ ਮਾਫ ਕਰ ਦਿਓ। ਇਹ ਕਹਿੰਦੇ ਹੋਇਆਂ ਫਿਰ ਰੋ ਪੈਂਦਾ ਹੈ। ਤੇ ਉਸ ਵਕਤ ਖਵਾਜਾ ਦਿਲ ਮੁਹੰਮਦ ਕਹਿੰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਸਨ ਤੋਂ ਹੇਠਾਂ ਉਤਰੇ ਅਤੇ ਔਰੰਗਜ਼ੇਬ ਨੂੰ ਆਪਣੇ ਸੀਨੇ ਨਾਲ ਲਾ ਕੇ ਕਿਹਾ, ਔਰੰਗਜ਼ੇਬ, ਤੇਰੇ ਸਾਰੇ ਗੁਨਾਹ ਮਾਫ ਕਰ ਦਿੱਤੇ। ਕਿਤਨਾ ਨਿਰਵੈਰ ਹਿਰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਇਤਨੇ ਵੱਡੇ ਪਾਪੀਆਂ ਤੇ ਗੁਨਾਹਗਾਰਾਂ ਨੂੰ ਵੀ ਉਹ ਮਾਫ ਕਰ ਦਿੰਦੇ ਨੇ।
ਇਸ ਲਈ ਕਿਹਾ ਹੈ, ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ। ਖਰੇ ਖਜ਼ਾਨੇ ਪਾਈਏ, ਖੋਟੇ ਸਟੀਏ ਬਾਰ ਬਾਰ, ਖੋਟੇ ਸੱਚੀ ਦਰਗਹਿ ਸੁੱਟੀਏ, ਕਿਸ ਅੱਗੇ ਕਰੇ ਪੁਕਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਤੇ ਸਤਿਗੁਰ ਪਾਤਸ਼ਾਹ ਕਿਰਪਾ ਕਰਕੇ ਸ਼ਬਦ ਦੇ ਨਾਲ ਉਸ ਦੇ ਅੰਦਰ ਦੇ ਹਿਰਦੇ ਨੂੰ ਸਵਾਰ ਦਿੰਦੇ ਨੇ। ਜਿਸ ਨੂੰ ਪਰਮਾਤਮਾ ਵੀ ਆਪਣੀ ਦਰਗਾਹ ਦੇ ਵਿੱਚੋਂ ਸੁੱਟ ਦਿੰਦਾ ਏ, ਉਸ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਸਾਫ਼ ਕਰਕੇ, ਉਸ ਦੇ ਗੁਨਾਹ ਨੂੰ ਧੋ ਕੇ ਤੇ ਉਸ ਨੂੰ ਪਰਮਾਤਮਾ ਦੀ ਸੱਚੀ ਦਰਗਾਹ ਤੱਕ, ਅੱਲਾ ਦੀ ਸੱਚੀ ਦਰਗਾਹ ਤੱਕ ਪਹੁੰਚਾ ਦਿੰਦੇ ਹਨ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਵੱਡੇ ਵੱਡੇ ਗੁਨਾਹਗਾਰਾਂ ਦੇ ਗੁਨਾਹ ਮਾਫ ਕਰ ਦਿੰਦੇ ਨੇ। ਸਾਧ ਸੰਗਤ ਜੀ, ਕੁਛ ਐਸੇ ਹੁੰਦੇ ਨੇ ਜੋ ਅਗਿਆਨਤਾ ਵਸ ਇਹ ਸਾਰੇ ਪਾਪ ਕਰਮ ਕਰਦਿਆਂ ਕਰਦਿਆਂ ਇਤਨੀ ਅਗਾਂਹ ਚਲੇ ਜਾਂਦੇ ਨੇ, ਉਹਨਾਂ ਦੀ ਸੁਰਤ ਫਿਰ ਇਤਨੀ ਮੈਲੀ ਹੋ ਜਾਂਦੀ ਹੈ, ਉਹ ਸਮਝਦੇ ਨੇ ਜੋ ਮੈਂ ਕਰ ਰਿਹਾ ਹਾਂ ਉਹ ਠੀਕ ਕਰ ਰਿਹਾ ਹਾਂ।